ਦੇਖੋ ਜੀ, ਜਿਹੜੇ ਘੋੜੇ ਆ ਤੁਸੀਂ ਦੇਖ ਸਕਦੇ ਆ ਮੰਡੀ ਦੇ ਵਿੱਚ, ਬਹੁਤ ਸੋਹਣੇ ਤੇ ਚੜ੍ਹਦੀ ਕਲਾ ਦੀ ਚੰਗੀ ਚੰਗੀ ਨਸਲ, ਚੰਗੀ ਚੰਗੀ ਬਰੀਡ ਦੇ ਘੋੜੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕਿਹੜੀ ਬਰੀਡ ਹੈ ਜੀ ਇਹ?
ਇਹ ਨੂਰੇ ਦੇ ਬੱਚੀ ਹੈ।
ਨੂਰੀ ਦੀ ਬੱਚੇ ਦੀ।
ਨੂਰਾ ਬੱਕ ਨੂਰੀ ਹੈ।
ਹਾਂਜੀ ਹਾਂਜੀ। ਕੀ ਕਿੰਨੇ ਚਿਰ ਹੋ ਗਿਆ ਜੀ ਇਹਦਾ?
ਇਹ ਹੋ ਗਈ ਕੋਈ ਬਾਈ ਤੇਈ ਮਹੀਨੇ ਦੀ।
ਅੱਛਾ ਜੀ, ਵਾਹ ਜੀ। ਤੇ ਸੇਲ ਕਰਦੇ ਆ ਜੀ ਕਿਵੇਂ?
ਸੇਲ ਕਰ ਦਿਆਂਗੇ।
ਕੀ ਰੇਟ ਹੈ ਜੀ?
ਪੰਜ ਲੱਖ ਰੁਪਏ।
ਪੰਜ ਲੱਖ ਰੁਪਏ ਜੀ। ਤੇ ਕਿੰਨੇ ਦੰਦ ਦੱਸਿਆ ਸੀ ਜੀ?
ਇਹ ਦੋ ਦੰਦ ਲੱਗਦੀ ਪਈ।
ਦੋ ਦੰਦ ਆ ਜੀ। ਤੇ ਮਾਂ ਕਿਹੜੀ ਸੀ ਜੀ ਇਹਦੀ?
ਮਾਂ ਨੁਕਰੀ।
ਨੁਕਰੀ ਹੈ ਜੀ। ਕਿਆ ਬਾਤ ਹੈ ਜੀ ਬਹੁਤਾ। ਤੇ ਫੋਨ ਨੰਬਰ ਕੀ ਹੈ ਵੀਰੇ?
ਅਠਾਸੀ ਜ਼ੀਰੋ ਬੱਤੀ ਸਤਾਰਾਂ ਤਿੰਨ ਸੌ ਦੋ।
ਏਰੀਆ ਕਿਹੜਾ ਜੀ?
ਜੰਮੂ।
ਜੰਮੂ, ਵਾਹ ਬਈ ਵਾਹ। ਜੰਮੂ ਤੋਂ ਕਿਹੜੀ ਜਗ੍ਹਾ, ਪਿੰਡ?
ਜੰਮੂ ਸਾਂਬਾ।
ਸਾਂਬਾ, ਉਸ ਏਰੀਏ ਤੋਂ ਬਾਈ ਜੀ ਇਹ ਲੈ ਕੇ ਪਹੁੰਚਿਆ ਵੀਰ। ਬਹੁਤ ਵਧੀਆ, ਚੜ੍ਹਦੀ ਕਲਾ। ਹੋਰ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਕੀ ਕਹਿਣਾ ਚਾਹੁੰਦੇ ਆ ਜੀ ਮੇਲੇ ਬਾਰੇ ਜੀ?
ਵਧੀਆ ਵਧੀਆ ਵਧੀਆ, ਰੌਣਕ ਲੱਗੀ ਮੇਲੇ ਦੀ।
ਲੱਗਣੇ ਚਾਹੀਦੇ ਆ ਮੇਲੇ ਜੀ?
ਹਾਂ, ਲੱਗਣੇ ਚਾਹੀਦੇ ਭਾਜੀ।
ਬਿਲਕੁਲ ਜੀ, ਬਿਲਕੁਲ। ਤੇ ਦੇਖੋ ਬਾਬਾ ਜੀ,
ਵਧੀਆ ਵਧੀਆ ਉਹ। ਆ ਜਾ ਬਾਬਾ ਜੀ।
ਇਹ ਲਿਆਂਦੀ ਘੋੜੀ
ਹਾਂਜੀ ਹਾਂਜੀ।
ਬਾਬਾ ਜੀ ਹੁਣੀ ਵੀ ਇੱਥੇ ਦੇਖ ਰਹੇ ਆ ਜੀ ਨਾਲੇ।
ਤੇ ਰਾਤ ਨੂੰ ਕਿੱਥੇ?
ਰਾਤ ਨੂੰ ਅੰਦਰ ਹੁੰਦੀਆਂ।
ਆ ਨਹੀਂ ਕਿ ਇਹ ਆਪਣਾ ਤਾਂ ਇਹ ਲੱਗੇ ਸਰਕਾਰੀ ਇਹ ਆਪਣੇ
ਹਾਂ। ਨਾ ਨਾ।
ਚੱਕਰਵਰਤੀ ਸਿੰਘ ਦੇਖ ਰਹੇ ਜੀ ਬਾਬਾ ਜੀ ਹੁਣੀ।
ਚੀਨੀਆਂ ਦੀ।
ਬਾਬਾ ਜੀ ਉਹਨਾਂ ਨੂੰ, ਕਿਉਂਕਿ ਜੀ ਜਿਹੜੇ ਘੋੜੀਆਂ ਰੱਖਣ ਦੇ ਮਹਾਰਾਜ ਜੀ, ਘੋੜੇ ਰੱਖਣ ਦੇ ਮਹਾਰਾਜ ਜੀ, ਉਹਨਾਂ ਨੂੰ ਬਹੁਤ ਜ਼ਿਆਦਾ ਨੌਲੇਜ ਹੁੰਦੀ ਆ। ਤੇ ਵੀਰ ਜੰਮੂ ਤੋਂ ਦੱਸਦੇ ਆ ਜੀ, ਸਾਂਬਾ, ਸਾਂਬਾ ਜ਼ਿਲ੍ਹਾ, ਸਾਂਬਾ ਜ਼ਿਲ੍ਹੇ ਤੋਂ ਪਹੁੰਚੇ ਆ ਜੀ। ਤੇ ਲ- ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਦੇਖ ਰਹੀਆਂ ਜੀ ਤੇ ਵੀਰ ਜਾਣਕਾਰੀ ਦੇ ਰਿਹਾ ਜੀ।
ਲਾਗੇ ਦਾ ਵੇਖਿਆ ਕਰਾਂਗੇ। ਉਹਨਾਂ ਨੂੰ ਦੱਸ ਵੀ
ਤੇ ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਭਰਾ ਦੇ ਨਾਲ ਜਦੋਂ ਮਰਜ਼ੀ ਸੰਪਰਕ ਕਰ ਲਓ।
ਚੱਲਦੀ ਆ, ਚੱਲਦੀ ਆ। ਲਿਆਂਦੀ ਨਹੀਂ।
ਤੇ ਇੱਧਰ ਬਾਈ ਜੀ ਯੋਧੇ, ਹੋਰ ਯੋਧੇ ਕਿਵੇਂ ਆ? ਕਿਵੇਂ ਚੱਲਣ ਲੱਗਾ ਮੇਲਾ ਜੀ?
ਹਾਂਜੀ।
ਵਾਹ ਜੀ ਵਾਹ, ਬਾਬਾ ਜੀ ਨੇ ਠੀਕ ਆ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਮੇਲਾ ਲੱਗਾ ਹੈ ਜੀ, ਜਿਹੜਾ ਆਪਣੇ ਲੱਗਣੇ ਚਾਹੀਦੇ ਆ ਬਾਬਾ ਜੀ?
ਮੈਂ ਤੇ ਨਾ ਚੌਵੀ ਘੰਟੇ ਇਦਾਂ ਹੀ ਲੱਗਾ ਰਵੇ।
ਵਾਹ ਵਾਹ ਜੀ ਵਾਹ, ਵਾਹ ਜੀ ਵਾਹ।
ਹੈਂ।
ਬਿਲਕੁਲ ਜੀ ਬਿਲਕੁਲ। ਆਪਣੀ ਜਿਹੜੀ ਪੀੜ੍ਹੀ ਆ ਨੌਜਵਾਨੀ, ਕਿਉਂਕਿ ਉਹ ਉਹ ਵੀ ਬਚ ਸਕਦੀ ਕਿ ਉਹ ਚੰਗੇ ਕੰਮ ਕਰਨ ਲਈ ਲੱਗੇ ਹੋਣ, ਕੋਈ ਬੱਚਾ ਲੈ ਕੇ ਦਿੱਤਾ ਹੋਵੇ ਕਿ ਨਹੀਂ। ਤੇ ਕੀ ਕਹਿਣਾ ਚਾਹੁੰਦੇ ਆ ਜੀ ਇਸ ਮੇਲੇ ਬਾਰੇ, ਕੀ ਵਿਚਾਰ ਹੈ ਜੀ ਤੁਹਾਡੇ?
ਵੇਖੋ ਜੀ, ਸਾਡੀ ਵਿਚਾਰ ਇਹੋ ਹੀ ਆ ਵੀ ਇਹ ਜਿਹੜਾ ਮੇਲਾ ਵਾ, ਇਹ ਬਹੁਤ ਚੰਗਾ ਮੇਲਾ ਵਾ।
ਛਿਆਨਵੇਂ ਨਹੀਂ ਆਹੋ ਰੋਣੀ ਪਹਿਲਾਂ।
ਜਿਹੜਾ ਘੋੜਾ ਘੋੜੀ ਦਾ ਸ਼ੌਂਕ ਵਾ, ਇਹ ਬਹੁਤ ਚੰਗਾ ਸ਼ੌਂਕ ਆ, ਵਧੀਆ ਸ਼ੌਂਕ ਆ।
ਬਿਲਕੁਲ ਜੀ। ਜੀ।
ਇਹ ਮੇਲਾ ਵੇਖਣ ਵਾਲਿਆਂ ਵਾਸਤੇ ਵੀ ਚੰਗਾ, ਵੇਚਣ ਵਾਲਿਆਂ ਵਾਸਤੇ ਵੀ ਚੰਗਾ ਤੇ ਲੈਣ ਵਾਲਿਆਂ ਵਾਸਤੇ ਵੀ ਚੰਗਾ।
ਵਾਹ ਜੀ ਵਾਹ, ਚੰਗਾ ਹੀ ਚੰਗਾ ਜੀ, ਬਿਲਕੁਲ ਜੀ ਬਿਲਕੁਲ।
ਇਹ ਚੰਗਾ ਹੀ ਚੰਗਾ ਵਾ। ਹਾਂਜੀ, ਤੇ ਗੁਰੂ ਪਾਤਸ਼ਾਹ ਵੀ ਮੰਡੀਆਂ ਚੋਂ ਘੋੜੇ ਖਰੀਦਦੇ ਰਹੇ। ਜਿਹੜਾ ਨੀਲਾ ਘੋੜਾ ਖਰੀਦਿਆ, ਦਸਵੇਂ ਪਾਤਸ਼ਾਹ ਦੇ ਮਾਮਾ ਕਿਰਪਾਲ ਚੰਦ ਜੀ ਨਾਲ ਗਏ, ਉਹ ਵੀ ਮੰਡੀ ਚੋਂ ਖਰੀਦਿਆ।
ਜੀ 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 ਜੀ।
ਦਿਲਬਾਗ, ਗੁਲਬਾਗ, ਉਹ ਵੀ ਮੰਡੀ ਚੋਂ ਘੋੜੇ ਆਏ।
ਜੀ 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 ਜੀ।
ਮਹਾਰਾਜ ਨੇ ਜਾਨ ਭਾਈ ਆਖਿਆ ਇਹਨਾਂ ਨੂੰ।
ਵਾਹ ਜੀ ਵਾਹ, ਬਿਲਕੁਲ ਜੀ ਬਿਲਕੁਲ।
ਹਾਂਜੀ, ਤੇ ਇਹ ਬੜਾ ਚੰਗਾ ਸ਼ੌਂਕ ਆ ਤੇ ਬੜੀ ਵਧੀਆ ਗੱਲ ਵਾ, ਮਾੜੀ ਗੱਲ ਨਹੀਂ।
ਮਾੜੀ ਗੱਲ ਨਹੀਂ ਜੀ, ਰੱਖਣਾ ਚਾਹੀਦਾ ਸ਼ੌਂਕ।
ਹਾਂਜੀ ਹਾਂਜੀ, ਆਮ ਬੰਦਾ ਘੋੜਾ ਪਾਲ ਨਹੀਂ ਸਕਦਾ, ਨਾ ਲੈ ਸਕਦਾ ਨਾ ਵੇਚ ਸਕਦਾ।
ਹੂੰ। ਬਿਲਕੁਲ ਜੀ ਬਿਲਕੁਲ।
ਇਹ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਹਾਂ,
ਬਿਲਕੁਲ, ਬਹੁਤ ਵਧੀਆ ਗੱਲ ਜੀ, ਕਿਉਂਕਿ ਬੜੀ ਵਧੀਆ, ਕਿਉਂਕਿ ਲੋਕ ਤਰਸਦੇ ਆ ਵੀ ਸਾਡੇ ਘਰ ਕਿਤੇ ਪੈਰ ਪਾਵੇ, ਹਨਾ।
ਹਾਂ, ਸੋਲਾਂ ਸੌ।
ਇਹ ਕੁਲਾਂ ਸੌਰ ਜਾਂਦੀਆਂ ਵੀ ਜਿਹੜੇ ਕਰੇ ਇਹ ਕਰਮਾਂ ਵਾਲੇ ਪੈਰ ਪਾ ਲੈਂਦੇ ਆ ਜੀ। ਤੇ ਬਹੁਤ ਵਧੀਆ ਬਾਬਾ ਜੀ।
ਨਿਕਾਲਾ ਵੀ ਰੋਣੀ
ਠੀਕ ਹੈ ਜੀ ਬਾਬਾ ਜੀ, ਧੰਨਵਾਦ ਜੀ, ਬਹੁਤ ਮਿਹਰਬਾਨੀ ਜੀ।
ਕੱਲੀ ਰੋਂਦੀ।
ਦੇਖੋ ਜੀ, ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਜੀ। ਬੜੀ ਬਾਬਾ ਜੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਜੀ, ਇਹ ਸ਼ੌਂਕ ਜਿਹੜਾ ਬਹੁਤ ਵਧੀਆ। ਤੇ ਇੱਧਰ ਵੇਖ, ਇੱਕ ਨੱਚਦੀ ਫਿਰਦੀ ਆ ਵਛੇਰੀ, ਕਿਆ ਬਾਤਾਂ ਜੀ, ਹਵਾ ਦੇ ਨਾਲ ਗੱਲਾਂ ਕਰਦੀ ਆ, ਦੇਖੋ ਕਰਾਂ ਹਨਾ। ਤੇ ਬਾਕੀ ਇੱਧਰ ਆਪਾਂ ਆ ਗਏ ਆ ਦੂਸਰੇ ਫਾਰਮ ਤੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੀ।